ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੰਗ ਲੱਗ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਬਣੇ ਭਾਈ ਲਹਿਣਾ ਜੀ ਦਾ ਜਨਮ ਭਾਈ ਫੇਰੂਮਲ ਜੀ ਦੇ ਗ੍ਰਹਿ ਵਿਖੇ ਮਾਤਾ ਸਬਰਾਈ ਜੀ ਦੀ ਕੁੱਖੋਂ ਪੰਜ ਵਿਸਾਖ ਸੰਮਤ ਪੰਦਰਾਂ ਸੌ ਇਕਾਹਠ ਨੂੰ ਪਿੰਡ ਮੱਤੇ ਦੀ ਸਰਾਂ, ਜ਼ਿਲ੍ਹਾ ਮੁਕਤਸਰ ਵਿਖੇ ਹੋਇਆ। ਮੱਤੇ ਦੀ ਸਰਾਂ ਦੇ ਚੌਧਰੀ ਤਖਤਮਲ ਦੀ ਭੈਣ ਬੀਬੀ ਪਰਾਈ ਜੀ ਖਡੂਰ ਸਾਹਿਬ ਵਿਖੇ ਵਿਆਹੇ ਹੋਏ ਸਨ। ਉਹਨਾਂ ਨੇ ਭਾਈ ਲਹਿਣਾ ਜੀ ਦਾ ਵਿਆਹ ਨੇੜਲੇ ਪਿੰਡ ਸੰਗਰ ਦੇ ਦੇਵੀ ਚੰਦ ਦੀ ਸੁਪੁੱਤਰੀ ਮਾਤਾ ਖੀਵੀ ਜੀ ਨਾਲ ਕਰਵਾ ਦਿੱਤਾ। ਫਿਰੋਜ਼ਪੁਰ ਦੀ ਹਕੂਮਤ 'ਚ ਖਜ਼ਾਨਚੀ ਅਤੇ ਲੇਖਾਕਾਰ ਦੇ ਚੰਗੇ ਅਹੁਦੇ 'ਤੇ ਕੰਮ ਕਰਦੇ ਭਾਈ ਫੇਰੂਮਲ ਜੀ ਨੇ ਰਾਜਨੀਤਿਕ ਉਥਲ-ਪੁਥਲ ਦੌਰਾਨ ਪੱਕੇ ਤੌਰ 'ਤੇ ਖਡੂਰ ਸਾਹਿਬ ਵਿਖੇ ਨਿਵਾਸ ਕੀਤਾ। ਇੱਥੇ ਆ ਕੇ ਉਹਨਾਂ ਸ਼ਾਹੂਕਾਰਾਂ ਦੇ ਕੰਮ ਕਰਨਾ ਸ਼ੁਰੂ ਕੀਤਾ। ਪਿਤਾ ਦੇ ਅਕਾਲ ਚਲਾਣੇ ਤੋਂ ਬਾਅਦ ਪਿਤਾ ਪੁਰਖੀ ਪਰੰਪਰਾ ਨੂੰ ਨਿਭਾਉਂਦਿਆਂ ਭਾਈ ਲਹਿਣਾ ਜੀ ਦੇਵੀ ਦਾ ਸੰਗ ਲੈ ਕੇ ਦਰਸ਼ਨਾਂ ਨੂੰ ਜਾਂਦੇ ਸਨ। ਇੱਕ ਦਿਨ ਅੰਮ੍ਰਿਤ ਵੇਲੇ ਭਾਈ ਜੋਧ ਜੀ ਤੋਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਸਰਵਣ ਕਰਕੇ ਮਨ ਬਾਣੀ ਦੇ ਰਚਨਕਾਰ ਵੱਲ ਖਿੱਚਿਆ ਗਿਆ। ਕਰਤਾਰਪੁਰ ਸਾਹਿਬ ਵਿਖੇ ਗੁਰੂ ਜੀ ਦੇ ਦਰਸ਼ਨ ਉਪਰੰਤ ਭਾਈ ਲਹਿਣਾ ਜੀ ਦਾ ਮਨ ਗੁਰੂ ਚਰਨਾਂ ਦੇ ਵਿੱਚ ਟਿਕ ਗਿਆ। ਗੁਰਬਾਣੀ ਕੀਰਤਨ ਅਤੇ ਗੁਰ ਉਪਦੇਸ਼ ਨੂੰ ਉਹਨਾਂ ਨੇ ਆਪਣੇ ਜੀਵਨ ਦਾ ਮਾਰਗ ਬਣਾ ਲਿਆ ਤੇ ਗੁਰੂ ਜੀ ਦੇ ਹਜ਼ੂਰ ਸੇਵਾ ਤੇ ਉਹਨਾਂ ਦੇ ਹਰੇਕ ਹੁਕਮ ਨੂੰ ਸੱਤ ਕਰਕੇ ਮੰਨਣਾ ਉਹਨਾਂ ਦਾ ਜੀਵਨ ਢੰਗ ਬਣ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਤੀ ਭਾਈ ਲਹਿਣਾ ਜੀ ਦੀ ਅਨੰਨ ਸੇਵਾ ਭਾਵ ਦਾ ਪ੍ਰਮਾਣ ਬਣਦੀਆਂ ਅਨੇਕ ਸਾਖੀਆਂ ਪ੍ਰਾਪਤ ਹੁੰਦੀਆਂ ਹਨ। ਚਾਹੇ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਦਿੱਤੇ ਕਿੱਕਰ ਤੋਂ ਮਠਿਆਈ ਝਾੜਨ ਦੇ ਹੁਕਮ ਦੀ ਪਾਲਣਾ ਹੋਵੇ, ਅੱਧੀ ਰਾਤ ਨੂੰ ਗੁਰੂ ਜੀ ਦੇ ਵਸਤਰ ਧੋ ਕੇ ਲਿਆਉਣ ਦੀ ਪ੍ਰੀਖਿਆ ਹੋਵੇ ਜਾਂ ਨਦੀਨ ਦੀ ਪੰਡ ਚੁੱਕਣ ਦਾ ਕਾਰਜ ਹੋਵੇ। ਇਹ ਸਾਰੀਆਂ ਸਾਖੀਆਂ ਅਸਲ 'ਚ ਇਸੇ ਸਿਧਾਂਤ ਦੀ ਵਿਆਖਿਆ ਕਰਦੀਆਂ ਹਨ ਕਿ ਗੁਰੂ ਦੇ ਹੁਕਮ 'ਚ ਤਰਕ ਵਿਤਰਕ ਦੀ ਕੋਈ ਥਾਂ ਨਹੀਂ, ਸਗੋਂ ਇੱਥੇ ਕੇਵਲ ਪੂਰਨ ਭਰੋਸਾ ਅਤੇ ਨਿਸ਼ਚਲ ਪ੍ਰੇਮ ਹੀ ਗੁਰੂ ਕਿਰਪਾ ਦਾ ਪਾਤਰ ਬਣਾਉਣ ਵਾਲਾ ਸਾਧਨ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਵੱਲੋਂ ਚਲਾਏ ਨਿਰਮਲ ਪੰਥ ਲਈ ਭਾਈ ਲਹਿਣਾ ਜੀ ਨੂੰ ਯੋਗ ਵਾਰਿਸ ਜਾਣਦਿਆਂ ਪੰਦਰਾਂ ਸੌ ਉਨਤਾਲੀ ਈਸਵੀ ਵਿੱਚ ਗੁਰਿਆਈ ਉਹਨਾਂ ਨੂੰ ਸੌਂਪ ਕੇ ਆਪਣਾ ਅੰਗ ਹੀ ਬਣਾ ਲਿਆ ਅਤੇ ਉਹਨਾਂ ਦਾ ਨਾਂ ਭਾਈ ਲਹਿਣੇ ਤੋਂ ਗੁਰੂ ਅੰਗਦ ਦੇਵ ਜੀ ਕਰ ਦਿੱਤਾ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਸਿੱਖ ਧਰਮ ਨੂੰ ਸੰਗਠਿਤ ਰੂਪ ਪ੍ਰਦਾਨ ਕਰਨ ਦੇ ਕਾਰਜ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ। ਉਹਨਾਂ ਨੇ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਸਿੱਖ ਧਰਮ ਦੇ ਵਿਕਾਸ ਹਿੱਤ ਆਰੰਭੇ ਸੰਸਥਾਈ ਕਾਰਜਾਂ, ਲੰਗਰ, ਸੰਗਤ ਪੰਗਤ ਅਤੇ ਧਰਮਸ਼ਾਲਾ ਆਦਿ ਨੂੰ ਹੋਰ ਸੁਦ੍ਰਿੜਤਾ ਨਾਲ ਅਗਾਂਹ ਵਧਾਇਆ, ਉੱਥੇ ਨਵੇਂ ਕਾਰਜਾਂ ਮੱਲ ਅਖਾੜਾ, ਗੁਰਮੁਖੀ ਲਿਪੀ ਅਤੇ ਜਨਮ ਸਾਖੀ ਦੀ ਸੰਪਾਦਨਾ ਆਦਿ ਕਾਰਜਾਂ ਦੀ ਨੀਂਹ ਵੀ ਰੱਖੀ, ਜੋ ਸਿਧਾਂਤਕ ਅਤੇ ਵਿਵਹਾਰਕ ਦੋਵੇਂ ਪੱਖਾਂ ਤੋਂ ਵਿਸ਼ੇਸ਼ ਮਹੱਤਤਾ ਦੀਆਂ ਧਾਰਨੀ ਹਨ। ਗੁਰੂ ਜੀ ਦੇ ਸਮਕਾਲ ਦੌਰਾਨ ਰਾਜਨੀਤਿਕ, ਸਮਾਜਿਕ, ਧਾਰਮਿਕ ਆਦਿ ਹਰੇਕ ਪੱਧਰ ਤੇ ਹਾਲਾਤ ਪ੍ਰਤੀਕੂਲ ਸਨ। ਰਾਜਨੀਤਿਕ ਪੱਧਰ ਤੇ ਦੇਸ਼ ਅਸਥਿਰਤਾ ਦਾ ਸਾਹਮਣਾ ਕਰ ਰਿਹਾ ਸੀ ਤਾਂ ਸਮਾਜਿਕ ਅਤੇ ਧਾਰਮਿਕ ਪੱਧਰ ਤੇ ਪਖੰਡਵਾਦ, ਜਾਤ, ਰੰਗ, ਵਰਣ, ਧਾਰਮਿਕ ਵਿਸ਼ਵਾਸ ਦੀ ਵੱਖਰਤਾ ਦਾ ਬੋਲਬਾਲਾ ਸੀ। ਅਜਿਹੇ ਹਾਲਾਤ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਵੱਲੋਂ ਸਥਾਪਿਤ ਕੀਤੇ ਅਤੇ ਪ੍ਰਸਾਰਿਤ ਚਾਰ ਮਾਰਗ ਲੰਗਰ, ਸੰਗਤ, ਮੱਲ, ਅਖਾੜਾ ਅਤੇ ਗੁਰਮੁਖੀ ਲਿਪੀ ਅਸਲ ਵਿੱਚ ਮਨੁੱਖ ਦੀ ਆਦਰਸ਼ ਜੀਵਨ ਜਾਂਚ ਲਈ ਚਾਰ ਅਹਿਮ ਜੀਵਨ ਸਿਧਾਂਤਾਂ ਦਾ ਵਿਵਹਾਰਿਕ ਸਰੂਪ ਸਨ। ਚਾਰ ਸਿਧਾਂਤ ਸਨ: ਜੀਵਨ ਲਈ ਆਹਾਰ ਦਾ ਮਹੱਤਵ, ਜੀਵਨ ਵਿੱਚ ਸਭ ਲਈ ਬਰਾਬਰਤਾ ਦਾ ਹੱਕ, ਜੀਵਨ ਵਿੱਚ ਸਵੈ ਸੰਭਾਲ ਅਤੇ ਤੰਦਰੁਸਤੀ ਤੇ ਸਰੀਰਕ ਬਲ ਦਾ ਮਹੱਤਵ ਅਤੇ ਮਨੁੱਖਾ ਜੀਵਨ ਨੂੰ ਸਾਰਥਿਕ ਬਣਾਉਣ ਲਈ ਗਿਆਨ ਦਾ ਮਹੱਤਵ। ਤਤਕਾਲੀ ਧਾਰਮਿਕ ਵਿਚਾਰਧਾਰਾਵਾਂ ਵਿੱਚ ਆਹਾਰ ਦਾ ਤਿਆਗ ਕਰਕੇ ਫਾਕੇ ਕੱਟਣ ਅਤੇ ਸਰੀਰ ਨੂੰ ਕਸ਼ਟ ਦੇ ਕੇ ਬ੍ਰਹਮ ਗਿਆਨ ਪ੍ਰਾਪਤ ਕਰਨ ਦਾ ਮਾਰਗ ਬਹੁਤ ਪ੍ਰਚਲਿਤ ਸੀ ਅਤੇ ਨਾਲ ਹੀ ਜਾਤੀ ਪ੍ਰਥਾ ਕਾਰਨ ਭੋਜਨ ਦੀ ਵੰਡ ਵੀ ਜਾਤ ਅਨੁਸਾਰ ਸੀ। ਨਿਮਨ ਜਾਤ ਅਤੇ ਵਰਗ ਦੇ ਲੋਕ ਸੰਤੁਲਿਤ ਆਹਾਰ ਤੋਂ ਵੀ ਵਾਂਝੇ ਰਹਿ ਜਾਂਦੇ ਸਨ। ਇਸ ਸੂਰਤ ਵਿੱਚ ਗੁਰੂ ਜੀ ਨੇ ਭੋਜਨ ਅਤੇ ਸਰੀਰ ਦੀ ਦੇਖਭਾਲ ਨੂੰ ਸੰਸਾਰਿਕ ਜੀਵਨ ਦੇ ਮਹੱਤਵਪੂਰਨ ਅੰਗ ਵਜੋਂ ਸਥਾਪਿਤ ਕੀਤਾ। ਅਧਿਆਤਮਕ ਉੱਨਤੀ ਪਾਂਚਵਾਨ ਦੀ ਜਗ੍ਹਾ ਨਿਰਲੇਪਤਾ ਵਿੱਚੋਂ ਹੁੰਦੀ ਹੈ। ਇਸ ਲਈ ਪਹਿਲਾਂ ਸਰੀਰਕ ਲੋੜਾਂ ਦੀ ਪੂਰਤੀ ਵੀ ਉਨੀ ਹੀ ਜ਼ਰੂਰੀ ਹੈ ਜਿੰਨਾ ਅਧਿਆਤਮਕ ਚਿੰਤਨ। ਗੁਰਮੁਖੀ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕਰਤਾਰਪੁਰ ਸਾਹਿਬ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਹਜ਼ੂਰੀ 'ਚ ਵਿਉਂਤਿਤ ਅਤੇ ਖਡੂਰ ਸਾਹਿਬ ਆ ਕੇ ਇਸ ਦੇ ਪ੍ਰਚਾਰ ਪ੍ਰਸਾਰ ਦਾ ਕਾਰਜ ਆਰੰਭ ਕੀਤਾ। ਇਸ ਤਰ੍ਹਾਂ ਖਡੂਰ ਸਾਹਿਬ ਦਾ ਗੁਰਮੁਖੀ ਨਾਲ ਬਹੁਤ ਨੇੜੇ ਦਾ ਸੰਬੰਧ ਹੈ। ਸਿੱਖ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਗੁਰੂ ਜੀ ਬੱਚਿਆਂ ਲਈ ਗੁਰਮੁਖੀ ਦੀ ਸਿਖਲਾਈ ਦਾ ਕਾਰਜ ਖੁਦ ਅਧਿਆਪਕ ਬਣ ਕੇ ਖਡੂਰ ਸਾਹਿਬ ਧਰਮਸ਼ਾਲ ਵਿੱਚ ਕਰਿਆ ਕਰਦੇ ਸਨ। ਇਹ ਕਾਰਜ ਸਿੱਖ ਅਕਾਦਮਿਕ ਦੀ ਨਹੀਂ ਸਿੱਧ ਹੋਇਆ। ਗੁਰਮੁਖੀ ਲਿਪੀ ਪ੍ਰਤੀ ਗੁਰੂ ਜੀ ਦੀ ਰੁਚੀ ਅਸਲ ਵਿੱਚ ਸਿੱਖਾਂ ਅੰਦਰ ਵਿਵੇਕ, ਗਿਆਨ ਅਤੇ ਆਪਾ ਪੜ੍ਹਨ ਅਤੇ ਵਿਚਾਰਨ ਦੇ ਗੁਣ ਪੈਦਾ ਕਰਨ ਦੀ ਦੂਰ ਦ੍ਰਿਸ਼ਟੀ ਸੀ। ਧਾਰਮਿਕ ਗ੍ਰੰਥਾਂ ਦੀ ਮਨਚਾਹੀ ਵਿਆਖਿਆ ਦੁਆਰਾ ਫੈਲੇ ਅੰਧਕਾਰ ਦੇ ਖਾਤਮੇ ਦਾ ਇਹੀ ਸਾਧਨ ਸੀ ਕਿ ਸਿੱਖ ਖੁਦ ਪੜ੍ਹ ਲਿਖ ਸਕਣ ਅਤੇ ਇਸ ਯੋਗ ਹੋ ਜਾਣ ਕਿ ਉਹ ਗਿਆਨ ਵਿਆਖਿਆ ਲਈ ਕਿਸੇ ਦੂਜੇ ਤੇ ਨਿਰਭਰ ਨਾ ਹੋਣ। ਇਸੇ ਲਈ ਗੁਰਮੁਖੀ ਲਿਪੀ ਕੇਵਲ ਲਿਖਣ ਦੀ ਮਾਤਰਾ ਨਾ ਹੋ ਕੇ ਬ੍ਰਹਮ ਗਿਆਨ ਦਾ ਮਾਰਗ ਸੀ। ਸਿੱਖ ਧਰਮ ਵਿੱਚ ਸ਼ਬਦ ਦੇ ਅਥਾਹ ਸਤਿਕਾਰਯੋਗ ਸਥਾਨ ਦੀ ਭਾਵਨਾ ਇੱਥੇ ਵੀ ਕਾਰਜਸ਼ੀਲ ਸੀ। ਸ਼ਬਦ ਗਿਆਨ ਦਾ ਸਰੋਤ ਹੈ ਤੇ ਲਿਪੀ ਸ਼ਬਦ ਨੂੰ ਅੰਕਿਤ ਕਰਨ ਦਾ ਸਾਧਨ। ਇਸੇ ਲਈ ਲਿਪੀ ਦੀ ਅਧਿਆਤਮਿਕ ਪੱਖੋਂ ਮਹੱਤਤਾ ਸ਼ਬਦ ਦੇ ਸਮਾਨਾਂਤਰ ਹੀ ਸਮਝੀ ਜਾ ਸਕਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਗੁਰਮੁਖੀ ਦੇ ਇੱਕ ਅੱਖਰ ਊੜਾ ਨੂੰ ਮਾਤਰਾਬੱਧ ਕਰਕੇ ਅਥਾਹ ਬ੍ਰਹਮ ਗਿਆਨ ਦੇ ਕੁੰਜੀਵਤ ਰੂਪ ਇੱਕ ਓੰਕਾਰ ਵੱਲੋਂ ਪਰਿਭਾਸ਼ਿਤ ਕਰਨਾ ਗੁਰਮੁਖੀ ਲਿਪੀ ਦਾ ਅਧਿਆਤਮਿਕ ਮਹੱਤਵ ਸਪਸ਼ਟ ਕਰਦਾ ਹੈ। ਸਿੱਖ ਧਰਮ ਵਿੱਚ ਗੁਰਮੁਖੀ ਕੇਵਲ ਲਿਪੀ ਹੀ ਨਹੀਂ, ਸਗੋਂ ਇੱਕ ਸਮੁੱਚਾ ਗਿਆਨ ਸਰੂਪ ਸੰਕਲਪਿਕ ਘੇਰਾ ਹੈ, ਜਿਸ ਦਾ ਹਰੇਕ ਅੱਖਰ ਆਪਣੇ ਆਪ ਵਿੱਚ ਸਿੱਖ ਧਰਮ ਦੀ ਵਿਚਾਰਧਾਰਾ ਦੇ ਕਿਸੇ ਨਾ ਕਿਸੇ ਪੱਖ ਨੂੰ ਸਮੋਈ ਬੈਠਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਅਤੇ ਸ੍ਰੀ ਗੁਰੂ ਅਮਰਦਾਸ ਜੀ ਵੱਲੋਂ ਆਸਾ 'ਚ ਪਟੀ ਦੇ ਸਿਰਲੇਖ ਹੇਠ ਰਚਿਤ ਬਾਣੀਆਂ ਇਸ ਦਾ ਪ੍ਰਮਾਣ ਹਨ। ਉਦਾਹਰਨ ਵਜੋਂ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਸੱਸੇ ਸੋਈ ਸ੍ਰਿਸ਼ਟੀ ਜਿਨ ਸਾਜੀ ਸਭਨਾ ਸਾਹਿਬ ਏਕ ਪਾਈ ਦਾ ਉਚਾਰਨ ਸਿਰਦੇ ਹਨ ਤਾਂ ਸਪਸ਼ਟ ਰੂਪ ਹੈ ਕਿ ਉਹ ਇੱਕ ਸੱਸੇ ਦੇ ਅੱਖਰ ਰਾਹੀਂ ਸਮੁੱਚੇ ਸੰਸਾਰ ਨੂੰ ਸਾਜਣ ਵਾਲੇ ਸਰਵ ਵਿਆਪਕ ਅਕਾਲ ਪੁਰਖ ਦੀ ਸੰਕਲਪਨਾ ਸਿਰਜ ਰਹੇ ਹਨ। ਜਦ ਪੰਦਰਾਂ ਸੌ ਚਾਲੀ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਵਿੱਚ ਸਨ ਤਾਂ ਸ਼ੇਰ ਸ਼ਾਹ ਸੂਰੀ ਹੱਥੋਂ ਹਾਰ ਖਾ ਕੇ ਭੱਜੇ ਆਉਂਦੇ ਹੁਮਾਯੂੰ ਨੂੰ ਨਿਮਰਤਾ ਦਾ ਪਾਠ ਪੜ੍ਹਾ ਕੇ ਉਸ ਦਾ ਹੰਕਾਰ ਵੀ ਤੋੜਿਆ। ਗੁਰੂ ਅੰਗਦ ਦੇਵ ਜੀ ਨੇ ਆਪ ਨੌ ਬਾਰਾਂ ਵਿੱਚ ਅੰਕਿਤ ਤਰੇਹਠ ਸ਼ਲੋਕਾਂ ਦੀ ਰਚਨਾ ਕੀਤੀ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਮਤਿ ਨਾਲ ਸੰਬੰਧਿਤ ਇਸ ਪੇਸ਼ਕਾਰੀ ਦੇ ਵਿੱਚ ਜੇ ਕੋਈ ਊਣਤਾਈ ਰਹਿ ਗਈ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਗੁਰੂ ਅਤੇ ਸੰਗਤ ਸਦਾ ਹੀ ਬਖਸ਼ਣਹਾਰ ਹੈ। ਕੋਸ਼ਿਸ਼ ਰਹੇਗੀ ਕਿ ਅਗਲੀ ਵੀਡੀਓਜ਼ ਦੇ ਵਿੱਚ ਸੁਧਾਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।